ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਗੁੱਡ ਮਾਰਨਿੰਗ। ਧੁੱਪ ਚੜ ਗਈ ਵਾਹਵਾ ਹਨਾ, ਤੇ ਕਰ ਦਈਏ ਵੀਡੀਓ ਸਟਾਰਟਿੰਗ। ਤੇ ਵੀਡੀਓ ਪਾ ਕੇ ਹਟੇ ਸੀਗੇ, ਕੋਠੇ ਸੀਗੇ। ਤੇ ਚਲੋ ਹੁਣ ਚੱਲ ਕੇ ਰੋਟੀ ਰਾਟੀ ਖਾਣੇ। ਮੱਲਾ ਪ੍ਰਧਾਨ ਹੁਣੇ ਕੱਢੀ ਪਿਆ Kabootar ਬਾਹਰ ਕਿ ਨਹੀਂ ਕੱਢੀ ਪਿਆ? ਖੜ ਜਾ ਹੁਣ। ਦੋ ਤਿੰਨ ਕੀ ਇੱਧਰ ਉੱਡੇ ਫਿਰਦੇ ਆਪਣੇ ਘਰਾਂ ਵਾਲੇ ਇੱਧਰ ਯਾਰ। ਇੱਕ ਮਿੰਟ, ਇਹ ਇੱਕ ਆ ਫਿਰਦਾ, ਇੱਕ ਆ ਫਿਰਦਾ। ਇਹ ਆਪਣੇ ਤਾਂ ਹੈ ਨਹੀਂ ਨਾ, ਐਡੇ ਬੰਦੇ ਤਾਂ ਆਪਣੇ ਤੇਜ਼ ਮਲਾ ਹੈ ਹੀ ਨਹੀਂਗੇ ਵੀ ਜਿਹੜੇ ਐਡੀ ਸੰਦਿਆ ਕੱਢ ਲੈਣਗੇ ਨਾ। ਛਤਰੀ ਤਾਂ ਲੱਗੀ ਨਹੀਂ, ਨਹੀਂ Kabootar ਹੁੰਦੇ ਤੇ ਛਤਰੀ ਤਾਂ ਲੱਗੀ ਹੁੰਦੀ। ਚਲੋ ਚੱਲਦੇ ਹਾਂ, ਰੋਟੀ ਰਾਟੀ ਖਾਣੇ ਚੱਲ ਕੇ, ਤੇ ਫਿਰ ਚੱਲਦੇ ਹਾਂ ਉਧਰ, ਕਰਦੇ ਹਾਂ ਕੰਮ ਸਟਾਰਟ ਆਪਣਾ ਕੋਈ, ਤੇ ਦਿਖਾਉਣੇ ਤੁਹਾਨੂੰ ਬਾਬਿਓ। ਤੇ ਆ ਗਏ ਇੱਧਰ ਆਪਾਂ ਹੁਣ 10:30, 11 ਟਾਈਮ ਹੋਊਗਾ। ਤੇ ਅੱਜ ਮੈਂ ਕਮਾਲ ਹੀ ਹੋਈ, ਮਨਪ੍ਰੀਤ ਤਾਂ ਹੈ ਹੀ ਨਹੀਂ ਅੰਦਰ ਪਿਆ ਯਾਰ। ਅੱਜ ਸੁਨੇਹਾ ਉੱਠ ਪਿਆ ਮੈਨੂੰ ਲੱਗਦਾ ਜਮਾ, ਅੱਜ ਤਾਂ ਨਾਮ ਦੇ ਨਾਲ ਕੰਮ ਹੋਇਆ ਪਿਆ। ਅੱਜ ਤਾਂ ਸੁਨੇਹਾ ਉੱਠ ਪਿਆ ਤੇ ਅੰਦਰ ਵੀ ਹੈ ਨਹੀਂ, ਅੱਗੇ ਨਹੀਂ ਆ ਕੇ ਉਠਾਉਣਾ ਪੈਂਦਾ ਹੁੰਦਾ ਗਾ। ਚਲੋ ਕਰਦੇ ਨੂੰ ਫੋਨ ਫਾਨ ਤੇ ਕਰਦੇ ਆ, ਵੇਹਨੇ ਆ ਢਾਂਗਿਆਂ ਰੰਗ ਕਰਨ ਦਾ ਕਰਦੇ ਸ਼ੁਰੂ ਕੰਮ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਇਹ ਘਲੌਟਾ ਆ ਗਿਆ, ਕਹਿੰਦੇ ਮਨ ਵਾਲਾ ਘਲੌਟਾ ਆ ਗਿਆ। ਘਲੌਟਿਆ ਕਿਵੇਂ ਹੈ? ਹੈ ਓਏ। ਲੋ ਬਾਬਿਓ, ਕਰਦੇ ਹੁਣ ਢਾਂਗਿਆਂ ਨੂੰ ਰੰਗ ਕਰ ਦਈਏ ਗੋਸ਼ਾ ਹੁਣ। ਪੂਰੇ ਕੰਮ ਹਾਈ ਫਾਈ ਚੱਲੀ ਜਾਂਦਾ ਕੰਮ ਪੂਰਾ, Painting ਪੂੰਟਿੰਗ ਪੂਰੀ ਚੱਲੀ ਜਾਂਦੀ ਸਾਡੀ। ਰੰਗ ਨੂੰ ਕੱਢ ਦਈਏ ਵਿੱਚ ਆਪਾਂ ਲਾਲ ਤੇ ਖੱਟਾ, ਸਟਾਕ ਪਿਆ ਆਪਣੇ ਕੋਲ ਵਾਧੂ, ਤੇ ਰੱਬ ਤੁਹਾਡਾ ਭਲਾ ਕਰੇ। ਇੱਕ ਤਾਂ ਆਹ ਆਪਣਾ ਤੇਲ ਪਿਆ ਗਾ, ਤੇਲ ਲੈ ਚਲੀਏ ਬਾਹਰ ਹਨਾ, ਤੇ ਇੱਕ ਕੱਢ ਦਈਏ ਆਹ ਲਾਲ ਤੇ ਖੱਟਾ ਰੰਗ। ਜਿੰਨਾ ਕੁ ਪਿਆ ਕਰੇ ਇੰਨਾ ਕਰ ਦਿੰਦੇ ਆ, ਤੇ ਬਾਅਦ ਚ ਹੋਰ ਲਿਆਵਾਂਗੇ ਰੰਗ ਆਪਾਂ। ਤੇ ਨਾਲ ਚੱਕ ਲਈ ਅੰਦਰੋਂ ਆਪਣਾ ਕੀ ਕਹਿੰਦੇ ਆ ਉਹ ਮਿਣਨ ਵਾਲਾ ਫੀਤਾ, ਮਿਣ ਕੇ ਫੁੱਟ ਫੁੱਟ ਦੇ ਹਿਸਾਬ ਨਾਲ ਨਿਸ਼ਾਨੀਆਂ ਲਾ ਕੇ ਤੇ ਰੰਗ ਕਰ ਦਿੰਦੇ ਆ, ਤੇ ਦਿਖਾਉਣੇ ਆ। ਲਓ ਬਈ, ਚੱਕ ਲੈਂਦਾ ਫੀਤਾ ਅੰਦਰੋਂ ਤੇ ਢਾਂਗੀ ਕਰ ਲਈ ਆਪਣੀ ਸੈੱਟ, ਤੇ ਇਹਦੀ ਕਰ ਲਈਏ ਮਿਣਤੀ ਆਪਾਂ ਵੀ ਕਿੰਨੇ ਬਾਏ ਕਿੰਨੇ ਦੀ ਹੈਗੀ ਲੰਮੀ ਇਹ, ਵੀ ਉਸ ਹਿਸਾਬ ਨਾਲ ਫੁੱਟ ਫੁੱਟ ਦੇ ਸੰਨ ਤੇ ਜ਼ਿਆਦਾ ਜਾਂ 2-2 ਫੁੱਟ ਦੇ ਸੰਨ ਤੇ ਰੰਗ ਕਰਾਂਗੇ, ਠੀਕ ਆ। ਕੇਰਾਂ ਮਿਣਤੀ ਮੁੰਤੀ ਕਰ ਲਈਏ, ਤੇ ਇੱਕ ਹੱਥ ਗੇਟ ਦਾ ਕੰਮ ਜਿਹਾ ਕਰਨਾ ਥੋੜਾ ਜਿਹਾ, ਤੇ ਪਹਿਲਾਂ ਉਹ ਵੇਖ ਹੀ ਚੱਲ ਗਏ ਆਪਾਂ, ਤੇ ਫਿਰ ਇਹਦੀ ਮਿਣਤੀ ਕਰ ਜਾ ਕੇ। Miss Mahi, come on the stage. ਮਾਹੀ ਬਾਹਰ ਆ, ਮਿਸ ਮਾਹੀ ਬਾਹਰ ਆ। ਆ ਬਾਹਰ ਹੀ ਆਏਗਾ ਤੂੰ ਕਿ ਅੰਦਰ ਜਾਣਾ ਹੈ? ਤੇ ਆ ਹੁਣ ਕਰਾ ਦੇ ਮਿਹਨਤੀ ਮੁੰਤੀ ਫਿਰ ਮੇਰੇ ਨਾਲ।
ਮਿਹਨਤੀ ਦਾ ਕੀ ਆ ਬਸ ਤੂੰ
ਨਹੀਂ, ਫੁੱਟ ਤੇ ਰੰਗ ਕਰਾਂ ਕਿ ਡੇਢ ਤੇ ਕਰਾਂ ਕਿ ਦੋ ਤੇ ਕਰਾਂ?
ਬਾਈ ਜੇ ਮਿਹਨਤੀ ਕਰਨੀ ਹੈ ਫਿਰ ਤਾਂ ਮਿਹਨਤੀ ਕਰਨ ਦੀ ਲੋੜ ਹੀ ਨਹੀਂ, ਜੇ ਫੁੱਟ ਤੇ ਕਰਨਾ।
ਨਹੀਂ, ਫਿਰ ਉਸ ਹਿਸਾਬ ਨਾਲ ਗਾਂਹ ਜਾ ਕੇ ਪੂਰਾ ਪਵੇ ਨਾ ਫਿਰ। ਗਾਂਹ ਮੰਨ ਲਾ ਵੀ ਅੱਧਾ ਕੁ ਫੁੱਟ ਰਹਿ ਜੇ ਉਸ ਹਿਸਾਬ ਨਾਲ।
ਉਹ ਤਾਂ ਕੋਈ ਚੱਕਰ ਹੀ ਨਹੀਂ ਫਿਰ ਗਾਂਹ ਜਾ ਕੇ ਤਾਂ।
ਵੀ ਫੁੱਟ ਫੁੱਟ ਤੇ ਕਰੀ ਜਾਂ ਤੂੰ।
ਫੁੱਟ ਫੁੱਟ ਤੇ, ਇਧਰੋਂ ਫੁੱਟ ਫੁੱਟ ਤੇ ਲੱਗ ਜਾਇਆ ਕਰਨ ਬਸ।
ਵੀ ਫੁੱਟ ਤੇ ਹਾਰ।
ਫੁੱਟ, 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 ਫੁੱਟ। ਗਾਂਹ ਜਾ ਕੇ ਤਾਂ ਐ ਆ ਵੀ ਗਾਂਹ ਕਿਹੜਾ ਪੂਰਾ ਰਹਿਣਾ, ਕੋਈ ਢਾਂਗੀ ਵੀ ਜਾਊ ਹੀ ਇੰਨਾ ਤਾਂ।
ਹਾਂ, ਫਿਰ ਇਹ ਵੀ ਗੱਲ ਸੀ।
ਇਹ ਤਾਂ ਢਾਂਗੀ ਜੀ ਵੀ ਜਾਣੀ ਆ, ਤਾਂ ਗਾਂਹ ਸਾਰਾ ਕੁਝ ਕਲੀਅਰ ਹੋ ਜਾਊਗਾ ਜਾ ਕੇ।
ਇਹ ਇੱਕ ਦੀ ਲੜ ਹੀ ਜਾਂਦੀ ਹੁੰਦੀ ਐ, ਡਰ ਵਾਲੀ ਕੋਈ ਗੱਲ ਨਹੀਂ ਕਿਤੇ।
ਐ ਮੈਨੂੰ ਨਹੀਂ ਕੁਝ।
ਚੱਲ ਸਿੱਧੀ ਫੁੱਟ ਤੇ ਕਰ ਦਿੰਦੇ ਨਾ, ਕੰਮ ਹੀ ਨਿਬੇੜ ਦਿੰਦੇ।
ਸਿੱਧੀ ਫੁੱਟ ਫੁੱਟ ਤੇ ਰੰਗ ਮਾਰਦੇ, ਲਾਲ ਖੱਟਾ ਸਾਡਾ ਕੌਮੀ ਰੰਗ, ਜੈ ਹਿੰਦ।
ਬੰਦੇ ਮਾਰ।
ਹਾਂਜੀ, ਹੋਰ ਦੱਸ ਕੋਈ ਗੱਲ।
ਬਸ ਆਹੀ ਗੱਲ ਸੀ।
ਠੀਕ।
ਕਰਦੇ ਆ ਕੰਮ ਸਟਾਰਟ ਹੁਣ। ਆਂਡਾ ਬਹੁਤ ਚਿਰ ਲਾ ਲਿਆ ਪਰ ਐ ਡੰਗਾ ਲਹਿੰਦਾ ਨਹੀਂ। ਇਹ ਚੱਕ ਲਈ ਸਾਡੇ ਬੁਰਸ਼ ਇੱਕ ਤੇ ਰੰਗ ਰੁੰਗ ਕਰ ਲਿਆ ਸਾਰਾ ਕਾਇਮ ਆਪਾਂ। ਤੇ ਆ ਜਾਓ ਫਿਰ ਕਰੀਏ। ਵੈਸੇ ਗੱਲ ਨਹੀਂ ਬਣਦੀ ਐ ਬੈਠੇ ਤੋਂ। ਤੇ ਕਰਦੇ ਆਂ ਸ਼ੁਰੂ ਕਰ ਰੰਗ ਕੇ ਅੰਦਰ ਹੀ ਬਹਿ ਗਿਆ ਤੂੰ ਓਏ। ਲਓ ਵੀ ਹੁਣ ਕਰਦੇ ਆਂ ਸਟਾਰਟ ਕੰਮ ਤੇ ਦਿਖਾਉਣੇ ਤੁਹਾਨੂੰ ਫਿਰ। ਖੱਟਾ ਰੰਗ ਦਿੱਤਾ ਕਰ ਤੇ ਕਿਵੇਂ ਲੱਗ ਰਿਹਾ ਤੈਨੂੰ ਖੱਟਾ ਰੰਗ?
ਬਹੁਤ ਵਧੀਆ।
ਠੀਕ ਹੈ, ਹੁਣ ਰੈੱਡ ਰਹਿ ਗਿਆ,
ਮੂੰਹ ਭਰ ਜਾ ਜਾਈ।
ਰੈੱਡ ਰਹਿ ਗਿਆ ਤੇ ਰੈੱਡ ਕਰ ਦਈਏ ਤੇ ਹੁਣ ਬਾ ਖਾਨੇ ਰਹਿ ਗਏ 9 ਤੇ ਫਿਰ ਆਪਣੀ ਕਲੀਅਰ ਹੈ ਢਾਂਗੀ ਇਹ। ਤੇ ਦਿਖਾਉਣੇ ਕਰਕੇ ਫਿਰ। ਕਹਿੰਦੇ ਚਾਚਾ ਕੀ ਹੋ ਗਿਆ, ਵੇਖ ਆ ਕੇ ਆ ਤੈਨੂੰ ਦਿਖਾਵਾਂ ਮੈਂ, ਛੇਤੀ ਆ।
ਹੋਊਗਾ। ਟਟੀਆਂ ਲੱਗ ਗਈ।
ਟੱਟੀਆਂ ਵੀ ਲੱਗ ਗਈਆਂ। ਨਹੀਂ ਯਾਰ, ਬਹੁਤ ਸਿਰਾ ਬਣ ਗਈ। ਤੈਨੂੰ ਕਿਵੇਂ ਫੀਲ ਹੋ ਰਿਹਾ ਹੈ?
ਬਹੁਤ ਸੋਹਣੀ, ਬਾਕੀ ਲੱਗੀ ਬਹੁਤ ਘੈਂਟ ਲੱਗੂਗੀ ਇਹ। ਐਂ ਤਾਂ ਨਹੀਂ ਹੁਣ ਤਾਂ ਹਨੇਰਾ ਜਿਹਾ ਪਈ ਜਾਂਦਾ, ਜਦੋਂ ਬਾਹਰ ਧੁੱਪੇ ਲੱਗੀ ਹੋਈ ਨਾ ਇਹ ਖੜਮੀ ਉੱਤੇ ਛਤਰੀ ਹੋਈ ਫੇਰ ਪਤਾ ਲੱਗੂ ਇਹਦਾ।
ਬਾਕੀ ਹਾਂ ਠੀਕ, ਉਸੇ ਰੰਗ ਦੀ ਛਤਰੀ ਹੋਈ।
ਉਸੇ ਰੰਗ ਦੀ ਛਤਰੀ ਤੇ ਸਿਰਾ ਲੱਗ ਜੂਗੀ ਪੂਰੀ।
ਨਹੀਂ, ਬਹੁਤ ਸੋਹਣੀ ਬਣ ਗਈ ਵੈਸੇ ਉਹ ਯਾਰ।
ਨਹੀਂ ਸਿਰਾ ਮਾੜਾ ਹੈ ਨਹੀਂ ਕੰਮ।
ਤੇ ਨਹੀਂ ਹੁਣ ਢਾਂਗੀ ਆਪਾਂ ਕਿਹੜੀ ਤਾਂ ਵਾਲੀ ਕਿ ਆਹ ਰੱਖਣਾ?
ਆਹ ਕਰ ਲਾ,
ਆਹ ਇਹਦਾ ਰੰਗ ਸਾਰਾ ਹੀ ਖਾ ਜਾਣੀਆਂ ਪੈ ਨਹੀਂ ਹਨਾ।
ਸ਼ੌਂਕ ਦੇ ਤੰਦ ਹੀ ਪਾਉਣੇ ਆ ਫਿਰ ਇਹ।
ਹਾਂ, ਸ਼ੌਂਕ ਦੇ ਤੰਦ ਹੀ ਪਾਉਣੇ।
ਇਹ ਰੰਗ ਨਹੀਂ ਇੰਨਾ ਖਾਸ ਫਰਕ ਨਹੀਂ ਪੈਣਾ, ਤੈਨੂੰ ਹੀ ਲੱਗਦਾ। ਫਿਰ ਆਹ ਕਰ ਲਾ, ਜਦੋਂ ਆਹ ਵਿਹਲੀ ਪਈ ਹੈ, ਇੱਕ ਆਹ ਵਿਹਲੀ ਪਈ ਹੈ।
ਦੋ ਵੇਲੀਆਂ ਬਸ ਹੋਰ ਪਈਆਂ।
ਹਾਂ ਤੇ ਇਹ ਦੋਵੇਂ ਕਰ ਲਾ ਤੇ ਬਾਅਦ ਚ ਮਗਰ
ਕੱਲ ਨੂੰ ਫਿਰ ਆਹ ਲਾ ਦਾਂਗੇ ਤੇ ਉਹਨਾਂ ਦਾ ਰੰਗ ਕਰ ਲਾਂਗੇ, ਐਂ ਕਰ ਲਾਂਗੇ ਨਾ।
ਤਿੰਨ, ਹਾਂ ਇਹ ਕਰ ਲਾਂਗੇ।
ਚੱਲ ਫਿਰ ਕਰਦੇ ਆਂ ਕੋਈ ਨਹੀਂ। ਅਬੇ ਆਪਾਂ ਡੱਕਾ ਚੱਕ ਲਈ ਮਿੰਤੀ ਵਾਲਾ ਤੇ ਉਹਦਾ ਤਾਂ ਆਪਣਾ ਹੋਇਆ ਕੰਮ ਕਲੀਅਰ, ਠੀਕ ਹੈ। ਸੁੱਖੀ ਸਾਂਦੀ ਵਧੀਆ ਕੰਮ ਬਣ ਗਿਆ। ਤੇ ਛਤਰੀ ਆਹ ਮੈਨੂੰ ਢਾਂਗੀ ਬਹੁਤ ਸੋਹਣੀ ਲੱਗੀ ਜਾਂਦੀ ਹੈ, ਜਮਾ ਸਿਰੇ ਵਾਲਾ ਕੰਮ ਹੀ ਹੈ ਬਾਈ ਜੀ। ਤੇ ਦੂਜੀ ਢਾਂਗੀ ਆਪਾਂ ਸੈੱਟ ਕਰ ਲਈ ਇੱਥੇ, ਠੀਕ ਹੈ। ਤੇ ਉਦੋਂ ਆ ਛਤਰੀਆਂ ਕੋਲ ਤਿੰਨ ਢਾਂਗੀਆਂ ਚ ਤਿੰਨ ਰਹਿ ਗਈਆਂ ਤੇ ਆ ਦੂਜੀ ਤੇ ਲੱਗਦਾ ਹੁਣ ਮੈਂ। ਤੇ ਆ ਆਪਣਾ ਪੁਰਾਣੀ ਢਾਂਗੀ ਹੈਗੀ ਜੱਦੀ ਪੁਸ਼ਤੀ, ਤੇ ਇਹ ਤੇ ਵੀ ਆ ਡੱਕੇ ਹਿਸਾਬ ਨਾਲ ਮਿਣ ਮਿਣ ਕੇ ਆਏ, ਠੀਕ ਆ। ਪਹਿਲਾਂ ਹੁਣ ਮੈਂ ਦਿਖਾ ਨਹੀਂ ਸਕਿਆ ਵੀ ਕਾਹਦੇ ਨਾਲ ਮਿਣਤੀ ਕਰੀ ਸੀ, ਕੀ ਹਿਸਾਬ ਕਿਤਾਬ ਸੀ ਨਾ ਆਪਣਾ। ਤੇ ਤੁਹਾਨੂੰ ਇੱਕ ਮਿੰਟ ਦਿਖਾ ਦਿੰਦੇ ਆ। ਇਹ ਜਿਵੇਂ ਬਾਬੇ ਇੱਥੇ ਆ ਕੰਨੀ ਤੇ ਐਂ ਰੱਖ ਕੇ ਨਾ ਡੱਕਾ, ਤੇ ਆ ਡੱਕੇ ਦੇ ਬਰੋਬਰ ਇੱਕ ਰੰਗ ਕਰਨਾ ਆਪਾਂ, ਭਾਵੇਂ ਖੱਟਾ ਕਰ ਦਈਏ ਭਾਵੇਂ ਲਾਲ ਕਰ ਦਈਏ। ਫਿਰ ਇਹਦੋਂ ਇੱਥੋਂ ਧਰ ਕੇ ਆਏ, ਠੀਕ ਹੈ। ਇਹ ਐਂ ਅੱਧਾ ਐਂ ਲਾਲ ਕਰਨਾ, ਐਂ ਖੱਟਾ, ਐਂ ਲਾਲ, ਐਂ ਖੱਟਾ, ਐਂ ਲਾਲ, ਠੀਕ ਆ। ਸਾਰਾ ਐਂ ਕਰਨਾ। ਹੁਣ ਪਹਿਲਾਂ ਕਰਦੇ ਖੱਟਾ ਆਪਣਾ, ਉਹ ਪਿਆ ਪਰ ਚੱਕ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਖੱਟਾ ਰੰਗ ਕਰਤਾ ਕੰਪਲੀਟ ਆਪਾਂ, ਕਰੋ ਚੈੱਕ। ਖੱਟੇ ਰੰਗ ਦੇ ਬਣਾ ਤੇ ਡੱਬੇ ਤੇ ਰਹਿ ਗਿਆ ਆਪਣਾ ਲਾਲ। ਤੇ ਆਹ ਲਾਲ ਦੀ ਸ਼ਾਈਨਿੰਗ ਵੇਖੋ, ਵੇਖੋ ਲਾਲ ਤੇ ਖੱਟਾ, ਵਾਹ ਜੀ ਵਾਹ, ਸਵਾਦ ਆ ਗਿਆ ਜਮਾ, ਸਵਾਦ ਆ ਤਾਂ ਜਮਾ। ਇੱਕ ਢਾਂਗੀ ਰਹੀ ਆਪਣੇ ਕੋਲ ਅੱਜ ਦੀ, ਕਿਉਂਕਿ ਅੱਜ ਫਿਰ ਦੋ ਛਤਰੀਆਂ ਲੱਗੀਆਂ ਪਈਆਂ ਤੇ ਜਿਹੜੇ ਦੋ ਰਹਿ ਗਈਆਂ ਉਹ ਆਪਾਂ ਕੱਲ੍ਹ ਨੂੰ ਕਰ ਦਾਂਗੇ। ਕੱਲ੍ਹ ਨੂੰ ਕਰਨ ਦਾ ਕਾਰਨ ਇਹ ਆ ਬਈ ਕਿਉਂਕਿ ਦੋ ਛਤਰੀਆਂ ਲੱਗੀਆਂ ਪਈਆਂ, ਜਾਨਵਰ ਉੱਡੇ ਫਿਰਦੇ ਆਪਣੇ ਦੋ ਤਿੰਨ, ਤੇ ਫਿਰ ਜੇ ਸਾਰੀਆਂ ਲਵੇੜਤੀਆਂ ਫਿਰ ਛਤਰੀ ਕਿੱਥੇ ਲਾਵਾਂਗੇ ਨਾ। ਤਾਂ ਅੱਜ ਤਿੰਨ ਛਤਰੀਆਂ ਕਰ ਦਿਆਂਗੇ, ਤਿੰਨ ਢਾਂਗੀਆਂ ਛਤਰੀਆਂ ਕੀ ਨਾ ਮੈਂ, ਤੇ ਬਾਕੀ ਕੱਲ੍ਹ ਨੂੰ ਕਰ ਦਿਆਂਗੇ। ਤੇ ਫਿਰ ਹੁਣ ਲਾਲ ਦਾ ਕੰਮ ਸਟਾਰਟ ਕਰ ਲਈਏ ਤੇ ਦਿਖਾਉਣੇ ਤੁਹਾਨੂੰ। ਲਓ ਬਈ, ਦੂਜੀ ਢਾਂਗੀ ਵੀ ਹੋਈ ਆਪਣੀ ਕਲੀਅਰ, ਤੇ ਪਹਿਲਾਂ ਵਾਲੀ ਵੀ ਹੋਈ ਪਈ ਆ, ਦੂਜੀ ਵੀ ਕਰਤੀ। ਹੁਣ ਤੀਜੀ ਦੀ ਵਾਰੀ ਆ, ਤੀਜੀ ਕਿਹੜੇ ਲਾਲ ਰੰਗ ਆਪਣੇ ਕੋਲ ਮੁੱਕ ਗਿਆ ਜੀ।
ਤੇ ਲਾਲ ਰੰਗ ਵੀ ਲਿਆਉਣਾ ਹੈ ਤੇ ਖੱਟਾ ਰੰਗ ਪਿਆ ਹੈ, ਡੰਗਾ ਲਓ ਬਹੁਤ ਪਿਆ ਆਪਣੇ ਕੋਲੇ। ਤੇ ਬਸ ਇਹਨਾਂ ਨੂੰ ਸਾਈਡ ਤੇ ਰੱਖ ਦਈਏ। ਤੇ ਤੀਜੀ ਵੀਡੀਓ ਕਹਿੰਦਾ ਘਰੇ ਜਾ ਕੇ ਆਉਣਾ ਗਾ, ਦਾਣਾ ਦੋਨੋਂ ਲੈ ਕੇ ਆਉਣਾ ਚੱਕੀ ਤੋਂ। ਤੇ ਕਰਦੇ ਆਂ ਤੁਹਾਡੇ ਨਾਲ ਬਸ ਸ਼ੇਅਰ। ਚੋਬਰ ਵੀ ਆ ਗਿਆ ਮੁੰਡਾ, ਕਿੱਥੇ ਗਿਆ ਤੂੰ ਸਾਰਾ ਦਿਨ ਦਾ?
ਪੇਪਰ ਸੀਗਾ ਯਾਰ ਅੱਜ।
ਹੈ?
ਪੇਪਰ ਸੀਗਾ।
ਪੇਪਰ ਕਾਹਦਾ ਸੀਗਾ?
ਪੇਪਰ ਸੀਗਾ ਸਾਇੰਸ ਦਾ।
ਸਾਇੰਸ ਦਾ।
ਹਾਂ।
ਤੇ ਨਾਲੇ ਕਿ ਤੂੰ ਮੈਥ ਦਾ ਕਹਿੰਦੇ ਭੈਣ ਭੁੱਲ ਗਿਆ ਸੀ,
ਸਾਇੰਸ ਦਾ ਸੀਗਾ, ਮੈਨੂੰ ਪਤਾ ਨਹੀਂ।
ਪਤਾ ਹੀ ਨਹੀਂ ਸੀ। ਆ ਡਿੱਗੂਗੀ ਆਪਣੀ ਇਸ ਵਾਰ ਕਿਵੇਂ ਬਣੀ ਹੈ?
ਵਧੀਆ ਪੂਰੀਆਂ ਵਧੀਆ, ਪੂਰੀਆਂ ਵਧੀਆ।
ਫਸਟ ਕਲਾਸ ਹੈ ਜੀ, ਸਹੀ ਸੀ ਦਾ ਹਲਾ ਨਾ ਡਿੱਗ ਪਊ ਆਪਣਾ, ਪਹਿਲਾਂ ਡਿੱਗ ਪਈ ਸੀ, ਪਾਣੀ ਹੱਥ ਲਿਬੜ ਗਏ ਸਾਰੇ ਮੇਰੇ ਤਾਂ ਚੱਕਣ ਵੇਲੇ। ਨਹੀਂ ਵਧੀਆ ਬਣ ਗਈਆਂ, ਤਿੰਨ ਰਹਿ ਗਈਆਂ ਆਪਣੇ ਕੋਲੇ ਤੇ ਬਸ ਇੱਕ ਆਹ ਕਰਾਂਗੇ,
ਨਹੀਂ ਵਧੀਆ, ਪੂਰੀਆਂ ਸਿਰਾ। ਆਹ ਇੱਕ ਕਰ ਦਾਂਗੇ, ਦੋ ਕੰਮ ਆਣਗੀਆਂ, ਜੇ ਸਾਰੀਆਂ ਕਰਤੀਆਂ ਫਿਰ ਤੈਨੂੰ ਪਤਾ ਹੀ ਹੈ।
ਫਿਰ Kabootar ਉੱਡੇ ਫਿਰਦੇ ਆਪਣੇ ਤੇ ਭੜਕਾਵਾਂਗੇ ਕੀ।
ਹੂੰ।
ਤੇ ਕਿਰਾ ਮੈਂ ਨਾ ਮਾੜਾ ਜਿਹਾ ਘਰੇ ਜਾਇਆ ਮੈਂ, ਤੂੰ ਇੱਥੇ ਬੈਠ ਜਾਏਗਾ ਤੇ ਮੈਂ ਆ ਗਿਆ, ਮੈਂ ਚੱਕੀ ਤੋਂ ਮੈਂ ਦਾਣਾ ਹੀ ਚੱਕਣਾਗਾ ਤੇ ਚੱਕ ਕੇ ਸੱਟ ਕੇ ਆਉਣਾ ਕੱਲਾ ਮੈਂ, ਤੇ ਮੈਂ ਆ ਗਿਆ ਤੇਰੇ ਕੋਲੇ ਬਾਬਿਓ।
ਕੋਈ ਠੀਕ ਠੀਕ ਠੀਕ, ਕੋਈ ਚੱਕਰ।
ਤੇ ਆ ਗਏ ਆਪਾਂ ਇੱਧਰ ਘਰੋਂ, ਨਹਾ ਵੀ ਆ ਗਏ ਯਾਰ, ਨਹਾ ਲਿਆ ਮੋਟੇ ਮੋਟੇ ਨਹਾ ਕੇ। ਤੇ ਉਹ ਮੁੰਡਾ ਕਹਿੰਦਾ ਕਬੂਤਰੀ ਉਹ ਬਾਹਤੀ ਆ ਹਰੀ ਟੌਰੀ ਵਾਲੀ ਆਪਣੀ ਹਨਾ, ਉਹ ਉਹਨੇ ਬਹਾਲੀ ਸੀਗੀ ਖਣੀ ਆਪੇ ਬਹਿ ਗਈ, ਉਹ ਲੱਗੀ ਤੇ ਬਹਿ ਗਈ ਉਹ ਕਹਿੰਦਾ। ਤੇ ਹੁਣ ਤੀਜੀ ਢਾਂਗੀ ਵੀ ਉਹ ਭੈਣ ਚੋ ਉਧਰ ਲੱਗ ਗਈ, ਉਹ ਨੋ ਫੱਕ ਬੇਬੀ। ਢਾਂਗੀ ਤੀਜੀ ਵੀ ਨੀ ਲਾ, ਉਹ ਲਾਤੀ ਯਾਰ। ਹੁਣ ਮੈਂ ਕਿਹਾ ਢਾਂਗੀ ਗਈ ਕਿੱਥੇ ਯਾਰ, ਮੈਂ ਹੁਣ ਰੰਗ ਕਿਹੜੀ ਕਰਾਂ ਲੈ। ਢਾਂਗੀਆਂ ਤਿੰਨੇ ਲੱਗ ਗਈਆਂ ਤੇ ਢਾਂਗੀਆਂ ਰੰਗ ਦੋ ਹੋਈਆਂ ਹੈਗੀਆਂ। ਇਹ ਕੀ ਬਣ ਗਿਆ? ਪੁੱਛ ਕੇ ਫੋਨ ਲਾ ਕੇ ਵੀ ਜਾਲ ਲਾ ਦਈਏ ਥੱਲੇ, ਰੰਗ ਰੂੰਗ ਕਰਨਾ ਢਾਂਗੀ ਨੂੰ। ਚਲੋ ਬਾਬੇ ਕੋਈ ਨੀ, ਕਰਦੇ ਆ ਫਿਰ। ਅਗਰ ਕਹਿੰਦਾ ਦੋ ਤਾਂ ਕਰੀਆਂ ਵੀ ਤੁਹਾਡੇ ਸਾਹਮਣੇ ਆ, ਬਹੁਤ ਸੋਹਣੀਆਂ ਬਣੀਆਂ ਪਈਆਂ। ਤੇ ਲਾਉਣੇ ਆ ਫੋਨ ਆਪਾਂ ਨੂੰ। ਹੁਣ ਆਹ ਲੋਹੇ ਵਾਲੀ ਛਤਰੀ ਕਰਦੇ ਆ ਆਪਾਂ ਹੁਣ ਰੰਗ, ਤੇ ਇਹਨੂੰ Kabootar ਨੂੰ ਲਾ ਦਈਏ ਅੰਦਰ ਆਪਾਂ ਬੈਠਕ 'ਚ ਖੋਲ ਕੇ ਛਤਰੀ ਰੱਖਦੀ ਅੰਦਰ, ਤੇ ਆਹ ਲੋਹੇ ਵਾਲੇ ਦਾ ਕੰਮ ਕਰਦੇ ਸਟਾਰਟ। ਲਓ ਜੀ ਛਤਰੀ ਖੋਲਤੀ ਤੇ ਕਰਦੇ ਢਾਂਗੀ ਤੇ ਸਟਾਰਟ ਕੰਮ। ਹੁਣ ਇਹਨੂੰ ਅੰਦਰ ਸਾਂਭ ਦਈਏ, ਸਾਂਭ ਕੇ ਅੰਦਰ ਇਹਨੂੰ ਇੱਥੇ ਰੱਖ ਦਈਏ ਨਾ। ਚਲੋ ਉਹਦਾ ਕੰਮ ਕਰੇ ਸਟਾਰਟ, ਆਪਾਂ ਚੱਲ ਗਏ ਤੁਹਾਨੂੰ ਦਿਖਾਉਣੇ ਆ ਫਿਰ। ਉਹ ਬਈ ਇੱਕ ਪਾਈਪ ਤੇ ਕਰਤਾ, ਮਤਲਬ ਖੱਟਾ ਖੱਟਾ ਕਰਤਾ ਕਰਾਂ, ਖੱਟਾ ਖੱਟਾ ਕਰਤਾ ਕਰਾਂ, ਤੇ ਦੋ ਪਾਈਪਾਂ ਰਹਿ ਗਈਆਂ ਉਹਨਾਂ ਦੇ ਕਰ ਲਈਏ। ਤੇ ਹੁਣ ਤੁਹਾਨੂੰ ਕਰਕੇ ਹੀ ਦਿਖਾਵਾਂਗੇ, ਉਦੋਂ ਪਹਿਲਾਂ ਨਹੀਂ ਦਿਖਾਉਂਦੇ। ਤੇ ਇਹਤੇ ਦੂਹਰਾ ਕੋਟ ਮਾਰਨਾ ਪਊਗਾ ਤੇ, ਕਿਉਂਕਿ ਲੋਹਾ ਰੰਗ ਥੋੜਾ ਔਖਾ ਚੜਦਾ ਇਹ ਤੇ, ਵੀ ਥੱਲੇ ਰੰਗ ਪਹਿਲਾਂ ਸੀਗਾ ਇਹਦੇ, ਠੀਕ ਹੈ। ਤੇ ਕਰਕੇ ਤੁਹਾਨੂੰ ਦਿਖਾਉਣੇ ਆ ਜੀ। ਲੋਹੇ ਵਾਲੀਆਂ ਤਿੰਨਾਂ ਪਾਈਪਾਂ ਤੇ ਆਪਾਂ ਮਾਰਤਾ ਖੱਟਾ ਰੰਗ, ਠੀਕ ਹੈ। ਤੇ ਲਾਲ ਮੁੱਕ ਗਿਆ ਸੀਗਾ ਤੇ ਉਹ ਲੈਣ ਗਿਆ ਮਨਪ੍ਰੀਤ ਦੁਕਾਨ ਤੇ ਮੋਟਰਸਾਈਕਲ ਲੈ ਕੇ, ਤੇ ਬਾਕੀ ਸਮਾਨ ਕੱਢਤਾ ਆਪਣਾ ਬਾਹਰ ਧੁੱਪੇ ਵੀ ਰੰਗ ਸੌਖਾ ਸੁੱਕ ਜੂ ਹਨਾ। ਤੇ ਬਸ ਲਾਲ ਮਾਰਨਾ, ਇੱਕ ਕਿਹੜਾ ਕੋਟ ਤੇ ਹੋਰ ਮਾਰਾਂਗੇ ਹਜੇ, ਠੀਕ ਆ। ਥੋੜਾ ਮੈਨੂੰ ਪਤਲਾ ਲੱਗ ਰਿਹਾ ਰੰਗ ਤੇ ਖੱਟੇ ਦਾ, ਇਹ ਹੋਰ ਮਾਰਾਂਗੇ ਤੇ ਵਧੀਆ ਚਮਕਾਵਾਂਗੇ ਚੰਗੀ ਤਰ੍ਹਾਂ ਨਾਲ। ਤੇ ਉਹਨੂੰ ਆਉਣ ਦੋ ਤੇ ਇੰਨੇ ਫਿਰ ਬਹਿੰਦੇ 10 ਮਿੰਟ। ਤੇ ਬਾਕੀ ਦੋ ਛਤਰੀ ਰਹਿ ਗਈਆਂ ਆਪਣੀਆਂ, ਦੋ ਛਤਰੀਆਂ ਰਹਿ ਗਈਆਂ ਆਪਣੀਆਂ, ਠੀਕ ਆ। ਤੇ ਇਹ ਆਪਾਂ ਇਹਤੇ ਕਰਾਂਗੇ ਕੱਲ ਨੂੰ ਰੰਗ, ਕੱਲ ਨੂੰ, ਹਾਂ ਕੱਲ ਨੂੰ ਕਰਦਾ, ਕਿਉਂਕਿ ਕੱਲ ਨੂੰ ਸੁੱਕ ਜੂ ਰੰਗ ਇਹ। ਇਹ ਛਤਰੀਆਂ ਆਪਾਂ ਲਾ ਦਿਆਂਗੇ ਤੇ ਉਹ ਦੋ ਥੱਲੇ ਲਾ ਲਾਂਗੇ ਤੇ ਉਹਨਾਂ ਦਾ ਰੰਗ ਵੀ ਕਰ ਦਿਆਂਗੇ ਕਲੀਅਰ। ਤੇ ਬਸ ਹੁਣ ਡੀਕ ਕਰਕੇ ਤੇ ਇੱਕ ਕੋਟੇ ਤੇ ਹੋਰ ਮਾਰਾਂਗੇ ਤੇ ਫਿਰ ਕਰਾਂਗੇ ਲਾਲ ਆਪਾਂ। ਰੰਗ ਲਿਆਂਦਾ ਹੋਰ, ਠੀਕ ਹੈ। ਰੰਗ ਮੁੱਕ ਗਿਆ ਲਾਲ, ਜਿਵੇਂ ਤੁਹਾਨੂੰ ਦੱਸਿਆ ਮੈਂ, ਤੇ ਬਾਦਲੋਂ ਲਿਆਏ ਆ ਰੰਗ ਜਾ ਕੇ। ਤੇ ਹੁਣ ਲੋਹੇ ਵਾਲੇ ਤੇ ਕਰਦੇ ਸਟਾਰਟ ਕੰਮ, ਤੇ ਚਲੋ ਫਿਰ ਕਰੀਏ ਸਟਾਰਟ। ਬਾਬਿਓ ਇਹ ਇੱਕ ਪਾਈਪ ਤਾਂ ਕਰਤੀ ਆਪਣੀ ਉਹ ਰੇ, ਠੀਕ ਆ, ਸਾਹਮਣੇ ਵੇਖ ਲਓ, ਇੱਕ ਉਹ ਹੋ ਗਈ ਤੇ ਇੱਕ ਹੋ ਗਈ, ਰੱਬ ਤੁਹਾਡਾ ਭਲਾ ਕਰੇ ਆਹਾ, ਤੇ ਇੱਕ ਪਾਈਪ ਰਹਿ ਗਈ ਆਪਣੀ ਬਰੀਕ ਉਹ, ਤੇ ਇਹਨੂੰ ਵੀ ਰੱਖ ਦਈਏ ਆਪਾਂ ਸਾਈਡ ਤੇ, ਹੁਣ ਚੱਕ ਲਈਏ ਤੇ ਫਿਰ ਕਰਦੇ ਹਾਂ ਦੂਜੀ। ਹੁਣ ਚੱਕੀ ਕਿਵੇਂ ਜਾਊ ਯਾਰ ਇਹ? ਚਲੋ ਬਾਬੇ ਨੂੰ ਚੱਕ ਲਈਏ ਕਰਾਂ ਤੇ ਦੂਜੀ ਲਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਤੇ ਆਪਣੀ ਉਹ ਰੱਖਤੀ ਆਪਾਂ ਉਹ ਉੱਥੇ ਸਾਹਮਣੇ, ਤੇ ਆਹ ਚੱਕ ਲਈ ਹੁਣ ਆਪਾਂ, ਤੇ ਇਹਨੂੰ ਵੀ ਕਰ ਦਈਏ ਰੰਗ। ਇਹ ਪਹਿਲਾਂ ਕਰ ਦਈਏ ਇਹ 'ਚ ਫਿਕਸ, ਇੱਕ ਮਿੰਟ। ਲਓ ਜੀ, ਲਓ ਆਹ ਵੀ ਫਿਕਸ ਕਰਤੀ ਆਪਾਂ, ਤੇ ਇਹਦੇ ਰੰਗ ਕਰਕੇ ਫਿਰ ਵੇਹਨੇ ਰੰਗ ਇਹ ਤੇ ਵੀ ਕਰ ਦਿਆਂਗੇ ਹਨਾ, ਜੇ ਹੋਇਆ ਤਾਂ ਇੱਕ ਸਾਈਡ ਕਰ ਦਿਆਂਗੇ, ਖੱਟਾ ਕਰ ਦਿਆਂਗੇ ਜਾਂ ਇਕੱਲਾ ਲਾਲ ਕਰ ਦਿਆਂਗੇ ਪਹਿਲਾਂ, ਬਾਕੀ ਕੱਲ ਨੂੰ ਕਰ ਲਾਂਗੇ। ਤੇ ਚਲੋ ਕਿਹੜਾ ਕਰਕੇ ਦਿਖਾਈਏ ਤੁਹਾਨੂੰ ਫਿਰ। ਮੁੰਡਿਆ ਸਟਾਰਟ ਕੰਮ ਵੀ ਦੂਜੀ ਦੇ ਵੀ, ਤੇ ਮਿਹਨਤੀ ਕਰਨੀ ਪਉਣਾ ਬਾਹਲੀ ਗਾਂਹ ਨਿਕਾਲੀ ਤੂੰ ਬਾਹਰ ਨੂੰ, ਇੰਨੀ ਗਾਂਹ ਨਿਕਾਉਣੀ ਸੀ ਪਤੰਦਰਾ, ਉਹਨੂੰ ਮਗਰ ਕਰ ਫਿਰ ਤੂੰ ਮਾੜੀ ਪੂਰੀ ਪੂਰੀ ਰੱਖ ਹਿਸਾਬ ਜੀ, ਆਪਾਂ ਰੰਗ ਵੀ ਹੋ ਜੇ ਆਪਾਂ ਤੋਂ। ਚੱਲ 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 ਚੱਲ, ਬਸ ਬਸ ਬਸ। ਲੈ ਵੀ ਹੁਣ ਤੀਜੀ ਹੋ ਗਈ ਆਪਣੀ ਕਿ ਚੌਥੀ ਹੈ ਇਹ?
ਇਹ ਹੈਗੀ ਹੈ ਤੀਜੀ ਹੈ, ਚੌਥੀ ਹੈ।
ਚੌਥੀ ਹੈ।
ਉਹ ਨਿੱਕੀ ਹੈ।
ਹਾਂ ਨਹੀਂ, ਹਾਂ ਚੌਥੀ ਆ, ਮਤਲਬ ਵੱਡੀ ਆ।
ਨਹੀਂ, ਉਹ ਪੈ ਲੋਹੇ ਵਾਲੀ ਪੈਪ ਪੜੀ, ਉਹ ਵਿੱਚ ਵੜ ਵਿੱਚ ਵੜ ਕਹੋ ਸੀ ਤੇ ਕਹੋ ਸੀ ਤੇ।
ਉਹ ਲੋਹੇ ਵਾਲੀ ਪਾਈਪ ਵਾਲੀ ਉਹ ਪਰਲੀ, ਉਹ ਤਿੰਨ ਪਾਈਪਾਂ ਪੈਂਦੀਆਂ ਤੇ 15 ਫੁੱਟ ਖੁੱਲਦੀ ਆ ਉਹ। ਹਾਂ, ਤੇ ਇਹਨੂੰ ਕਰ ਦਿਓ ਰੰਗ ਬਈ। ਫਾਈਨਲ ਟੱਚ ਚੈੱਕ ਕਰ ਬਈ ਮੇਰੇ ਸਮਾਨ ਦੀ, ਫਾਈਨਲ ਟੱਚ, ਫਾਈਨਲ ਟੱਚ।
ਹੈ।
ਲੈ ਭੈਣ ਦੀ,
ਓਏ ਓਏ ਓ ਬਾਈ ਓਏ, ਇਹ ਮਾਰੂ ਆਪਾਂ ਨੂੰ, ਇਹ ਮਾਰੂ।
ਕੀ ਹੋ ਗਿਆ?
ਓਏ ਚਾਚੇ ਦਾ
ਮਾਰੂਗਾ
ਕੀ ਹੁਆ?
ਭਰ ਲੈ ਬੋਤਲ ਜੀ ਫੇਰ ਭਰ ਲੈ।
ਮਾਰੂਗਾ ਆਪਾਂ ਨੂੰ ਸਮਾਨ।
ਆਹ ਬਾਹਲਾ ਸਿਰਾ ਇਹਦਾ, ਬਸ ਤੂੰ ਆਹੀ ਰੱਖ ਕੰਮ ਖਿੱਚ ਕੇ।
ਆ ਜਾ, ਖੜ ਜਾ, ਖੜ ਜਾ, ਛੱਡ ਇਹਨੂੰ ਹੁਣ।
ਚੱਲ ਵੀ ਕਿਰਾਂ ਫੇਰ ਕਰਦੇ ਦਿਖਾਉਣੇ ਹੁਣ ਸਮਾਨ। ਤਾਂ ਵੇਖ ਲਓ ਮੇਰੀ ਮਿਹਨਤ ਯਾਰ, ਉਹੀ ਗੱਲਾਂ ਪਰ ਤੁਹਾਡੀਆਂ ਬਲਜੀਤ ਯਾਰ। ਲੈ ਦੱਸੋ ਯਾਰ ਮਾੜਾ ਮੋਟਾ, ਮੈਂ 40 ਮਿੰਟ ਹੋ ਗਏ ਆ ਮਿਹਨਤ ਹੁਣ ਦਿਖਾਵਾਂ ਤੇਰੇ, ਰਾਤ ਹੋ ਗਈ ਮਿਹਨਤ ਕਰਦੇ ਨੂੰ।
ਹਾਂ, ਨਹੀਂ ਭੈਣ, ਅੱਧੀ ਰਾਤ ਨੂੰ ਤੂੰ ਮਿਹਨਤ ਵਿਖਾਉਣਾ ਹੁਣ ਆਪਦੀ। ਤੇਰੇ ਚਿਲਕਦੀ ਐ, ਚਿਲਕਦੀ ਐ।
ਹੈ ਚੱਲ ਨਹੀਂ ਖੜੋ ਨਹੀਂ, ਕਿਵੇਂ ਲੱਗ ਰਿਹਾ ਤੁਹਾਨੂੰ ਬਈ ਇਹ?
ਹਾਂ, ਹੈਗੀ ਐ। ਨਹੀਂ, ਸਿਰਾ ਹੈ ਬਈ, ਜਮਾ ਸਿਰਾ ਯਾਰ, ਕਿਉਂ ਗੱਪ ਮਾਰ ਗਏ ਯਾਰ, ਪੂਰਾ ਸਿਰਾ
ਸਿਰਾ ਹੀ ਜਮਾ। ਬਲਜੀਤ ਕਿਵੇਂ ਕਹਿਣ?
ਇਹ ਜਮਾ ਉਹ ਕਰ ਰੱਖਿਆ ਜਿਹੜਾ ਦੂਜਾ ਸੱਪ ਜਾਣੀ ਉਹਨਾਂ ਦਾ ਦੋ ਰੰਗ ਆਇਆ ਬੈਂਡ ਕਰੇਤ ਬਣਾਈ ਪਿਆ।
ਬੈਂਡਡ ਕਰੇਤ, ਜਮਾ ਬੈਂਡਡ ਕਰੇਤ ਬਣਾ ਬਣਾ ਰੱਖਦੇ ਆ, ਰਾਤ ਨੂੰ ਡਰ ਵੀ ਲੱਗਦਾ ਜਿਹੜਾ ਬੰਦਾ ਹੈ।
ਬਸ ਇੱਕ ਢਾਂਗੀ ਰਹਿ ਗਈ ਸਿਰਫ ਆਪਣੀ, ਓਨਲੀ ਵਨ ਢਾਂਗੀ ਰਹਿ ਗਈ ਆ ਰਹਿ ਗਈ ਬਸ।
ਹੈ ਵੱਡੀ ਇੱਕ ਟਾਂਗੀ
ਤੇ 5 ਮਿੰਟ ਦਾ ਕੰਮ ਹੁੰਦਾ ਰਹਿੰਦਾ,
ਆਹੀ ਰੰਗ ਹੀ ਹੁੰਦਾ ਦਾ।
ਹੈ, ਕੱਲ ਨੂੰ ਨਿਬੇੜ ਦੇਗਾ ਇਹ।
5 ਮਿੰਟ ਦਾ ਕੰਮ ਹੁੰਦਾ ਰਹਿੰਦਾ ਬਸ, ਕੱਲ ਨੂੰ ਨਿਬੇੜ ਦਾਂਗੇ।
ਬਾਕੀ ਕੱਲ ਨੂੰ ਕੀ ਪਤਾ ਇਹ ਨਿਬੇੜ ਕੇ ਹੋਰ ਕੰਮ ਵੀ ਵਿੱਢ ਲੈ ਬਈ, ਇਹਦਾ ਕੋਈ ਪਤਾ ਨਹੀਂ।
ਬੈਠ ਲੈਣਾ ਆਪਾਂ ਦਾ ਟੋਹਾ ਪਟ।
ਦਮਨੀ ਸਟਾਰ ਕਹਿੰਦੇ ਆ ਇਹਨੂੰ, ਦਮਨੀ ਸਟਾਰ।
ਹਾਂ ਠੀਕ ਆ ਬਲਜੀਤ,
ਇਹ ਰੰਗ ਪਿਆ ਨਹੀਂ ਪਤਾ ਮੋਟਰਸਾਈਕਲ ਛੱਡ ਦੇ।
ਯਾ।
ਯਾ ਆਏ ਹਾਏ, ਮੇਰੀ ਪੱਕੀ ਡਿਊਟੀ ਕਿੱਥੇ ਛੱਡਣ ਵੀ, ਡੇਲੀ ਆਥਣ ਨੂੰ ਤੈਨੂੰ ਮੈਂ ਛੱਡ ਕੇ ਜਾਣਾ ਹੀ ਜਾਣਾ ਹੈ।
ਤੇ ਫਿਰ ਵਾੜ ਵਾਲੀ ਨਾ ਐਰੋਪਲੇਨ ਤੇ ਲਿਆਉਣਾ ਪੈਂਦਾ ਫਿਰ
ਹਾਂ ਇਹ ਗੱਲਾਂ ਗਲਤ ਆ ਤੇਰੀਆਂ ਮੁੰਡਿਆਂ ਤੇਰੀਆਂ।
ਗਾਂਢਿਆਂ ਨੂੰ।
ਇਹ ਤੂੰ ਸਕਾਰਪੀਓ ਰੱਖ ਗੱਡੀ ਨਵੀਂ ਲੈ ਕੇ, ਠੀਕ ਹੈ, ਗੱਡੀ ਰੱਖ ਨਵੀਂ ਤੂੰ ਤੇ ਤੇਰਾ ਫੇਰ ਹੱਲ ਹੋਊਗਾ।
ਨਹੀਂ ਲਿਆਵਾਂਗੇ, ਲਿਆਵਾਂਗੇ ਕੋਈ
ਤੈਨੂੰ ਆਥਣ ਨੂੰ ਛੱਡ ਕੇ ਨਹੀਂ ਜਾਣਾ ਪਿਆ ਕਰੂ ਮੈਨੂੰ।
ਲਿਆਵਾਂਗੇ, ਕੋਈ ਨਹੀਂ ਲਿਆਵਾਂਗੇ, ਵੱਡੀ ਲਿਆਵਾਂਗੇ ਹੁਣ ਸਕਾਰ ਸਕੂਰ ਨਹੀਂ।
ਚੰਗਾ ਚੱਲ ਠੀਕ ਹੈ, ਚੰਗਾ ਓਕੇ ਬਾਏ।
ਚੰਗਾ।
ਚੰਗਾ ਬਾਏ। ਲਓ ਬਾਬੇ, ਚੱਲਦੇ ਆਂ ਜੀ। ਲਓ ਵੀ ਚੱਲਦੇ ਆਂ ਘਰੇ ਹੁਣ ਆਪਾਂ, ਤੇ ਚੱਲ ਕੇ ਕਬੂਤਰਾਂ ਨੂੰ ਪਾਈਏ ਦਾਣੇ ਦੂਣੇ ਹਨਾ। ਤੇ ਲਗਭਗ ਹੁਣ ਤਾਂ ਵੈਸੇ ਪਾ ਹੀ ਤੇ ਨੇੜੇ ਨੇ, ਤੇ ਰੋਟੀ ਰੂਟੀ ਖਾਈਏ ਚੱਲ ਕੇ, ਤੇ ਫਿਰ ਚੱਲ ਕੇ ਕਰਦੇ ਆਂ ਆਪਾਂ। ਲਓ ਬਾਈ ਜੀ ਆ ਗਏ ਪੱਠਿਆਂ ਕੋਲ ਆਪਣੇ ਕੋਲੇ, ਤੇ ਪਾਣੀ ਹੋਇਆ ਵਾ ਬਹੁਤ ਜ਼ਿਆਦਾ ਗੰਦਾ, ਤੇ ਪਾਣੀ ਕਰ ਦਈਏ ਚੇਂਜ, ਤੇ ਕੱਲ ਨੂੰ ਵੇਖਾਂਗੇ ਤੜਕੇ ਵੀ ਕਰਾਂਗੇ ਇਹਦੀ ਸਾਫ ਸਫਾਈ ਵੀ ਖੁੱਡੇ ਦੀ ਆਪਣੀ ਹਨਾ। ਤੇ ਓਹੋ ਬਾਜਰਾ ਸਰੋਂ ਪਾ ਦਈਏ ਇਹਨਾਂ ਨੂੰ ਆਪਾਂ, ਰੱਜਵੇਂ ਖਾ ਲੈਣਗੇ। ਸਾਰੀ ਰਾਤ ਬਹੁਤ ਵੱਡੀ ਰਾਤ ਹੈ ਨਾ। ਇੱਕ ਮਿੰਟ, ਓਨਲੀ ਬਾਜਰਾ ਤੇ ਸਰੋਂ, ਓਨਲੀ ਓਨਲੀ। ਆਜੋ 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 ਆਜੋ। ਬੱਚੇ ਬੁੱਚੇ ਦਿਖਾ ਦਈਏ ਤੁਹਾਨੂੰ। ਲਓ ਵੀ ਦੋ ਆ ਬੈਠੇ ਉੱਪਰ ਵੇ, ਉਹ ਹੋ ਜਾ ਪਰੇ, ਦਿਖਾ ਦੇ ਘੋਗੜ, ਪਰੇ ਹੋ ਜਾ ਯਾਰ, ਦਿਖਾਉਂਦੇ ਨਹੀਂ। ਉਹ ਮਗਰ ਬੈਠਾ ਬਾਬੇ। ਤੇ ਇਹਨੂੰ ਪਾਣੀ ਪੂਣੀ ਪਾ ਦੇ ਧੋ ਕੇ ਆਪਾਂ ਨੂੰ ਹਨਾ, ਤੇ ਫਿਰ ਦਿਖਾਉਣੇ ਤੁਹਾਨੂੰ ਆਪਾਂ। ਲਓ ਜੀ ਦਾਣੇ ਪਾ ਤੇ ਪਾਣੀ ਪਾਤਾ, ਓਕੇ ਰਿਪੋਰਟ ਆ। ਜੇ ਦਾਣੇ ਨੇ ਖਾਣੇ ਹੋਏ ਤਾਂ ਖਾ ਲੈਣਗੇ, ਤੇ ਨਹੀਂ ਬਸ ਫਿਰ ਤੜਕੇ ਖਾ ਲੈਣੇ ਆ ਜਦੋਂ ਭੁੱਖ ਲੱਗੀ ਇਹਨਾਂ ਨੂੰ। ਤੇ ਲੌਕ ਲਾ ਦਈਏ, ਇੱਕ ਮਿੰਟ, ਕਿੱਲੀ ਗੁੱਲੀ ਪਾ ਦਈਏ ਜਾ, ਤੇ ਲਾ ਦਈਏ ਲੌਕ। 1 ਮਿੰਟ। ਲਓ ਜੀ ਤੇ ਨਾਲ ਧਰ ਦਈਏ ਆ। ਉਹ ਬਾਬੇ ਹੁਣ ਆਪ ਰੋਟੀ ਰੂਟੀ ਖਾ ਲਈਏ ਤੇ ਫੇਰ ਕਰਦੇ ਆਂ ਤੁਹਾਡੇ ਨਾਲ ਸ਼ੇਅਰ। ਬਹਿ ਕੇ 10 ਮਿੰਟ।